ਹਾਂ, ਮੈਂ ਨਾ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦੀ ਹਾਂ ਜਨਹਿਤ ਸੰਮਤੀ ਪਟਿਆਲਾ ਦਾ, ਜਿਹੜੇ ਸਾਨੂੰ ਮੌਕੇ ਮੌਕੇ 'ਤੇ ਜਦੋਂ ਵੀ ਲੋੜ ਪੈਂਦੀ ਹੈ, ਜਦੋਂ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਜਿਸ ਤਰ੍ਹਾਂ ਦਾ ਵੀ ਸਮਾਨ ਦੀ ਲੋੜ ਹੁੰਦੀ ਹੈ ਸਾਨੂੰ ਗਰੀਬ ਮਰੀਜ਼ਾਂ ਦੇ ਲਈ ਜਾਂ ਐਮਰਜੈਂਸੀ ਦੇ ਲਈ, ਇਹ ਸਾਨੂੰ ਪ੍ਰੋਵਾਈਡ ਕਰਦੇ ਰਹਿੰਦੇ ਨੇ ਜੀ। ਹੁਣ ਵੀ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਾਨੂੰ ਥੋੜ੍ਹੇ ਜਿਹੇ ਸਟ੍ਰੈਚਰ ਅਤੇ ਜੇ ਹੋ ਸਕਦਾ ਤਾਂ ਵੀਲਚੇਅਰਸ। ਅੱਜ ਵੀ ਉਸ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਸਾਨੂੰ 3 ਸਟ੍ਰੈਚਰ ਜੀ ਅਤੇ ਇੱਕ ਵੀਲਚੇਅਰ ਐਮਰਜੈਂਸੀ ਨੂੰ ਦੇਖਦੇ ਹੋਏ ਸਾਨੂੰ ਇਹ ਸੇਵਾ ਦੇ ਵਿੱਚ ਦੇ ਕੇ ਜਾ ਰਹੇ ਨੇ। ਮੈਂ ਬਹੁਤ ਧੰਨਵਾਦੀ ਹਾਂ ਜੀ ਸਾਡੀ ਸਾਰੀ ਐਡਮਿਨਿਸਟ੍ਰੇਸ਼ਨ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਨਹਿਤ ਸੰਮਤੀ ਰਜਿੰਦਰਾ ਹਸਪਤਾਲ ਦੇ ਵਿੱਚ ਪਿਛਲੇ ਮੈਨੂੰ ਲੱਗਦਾ ਨਹੀਂ ਕਿ 15-20 ਸਾਲਾਂ ਤੋਂ ਹੋ ਗਿਆ ਕਿ ਸਾਡੀ ਸੇਵਾ ਕਰ ਰਹੇ ਨੇ ਗਰੀਬ ਮਰੀਜ਼ਾਂ ਦੀ। ਜਦੋਂ ਵੀ ਲੋੜ ਪੈਂਦੀ ਹੈ, ਚਾਹੇ ਉਹ ਦਵਾਈਆਂ ਹੋਣ, ਚਾਹੇ ਗਲੂਕੋਜ਼ ਹੋਵੇ ਜੀ, ਚਾਹੇ ਇੰਜੈਕਸ਼ਨ ਹੋਣ ਜਾਂ ਹੋਰ ਕੋਈ ਵੀ ਆਈਟਮ ਹੋਵੇ, ਇਹਨਾਂ ਤੋਂ ਇਲਾਵਾ ਹੀ ਸਟ੍ਰੈਚਰ ਅਤੇ ਵੀਲਚੇਅਰ ਤੋਂ ਇਲਾਵਾ ਇਹ ਉਦੋਂ ਹੀ ਸਾਨੂੰ ਦੇ ਜਾਂਦੇ ਨੇ ਜੀ, ਵੇਲੇ ਕੁਵੇਲੇ ਜਦੋਂ ਵੀ ਲੋੜ ਪੈਂਦੀ ਹੈ। ਸੋ ਇਸ ਲਈ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਰਜਿੰਦਰਾ ਹਸਪਤਾਲ ਦੀ, ਮੈਂ ਆਪਣੇ ਵੱਲੋਂ ਖਾਸ ਤੌਰ 'ਤੇ ਛਾਬੜਾ ਜੀ, ਸ਼ਰਮਾ ਜੀ ਸਾਡੇ ਕੋਲੇ ਖੜ੍ਹੇ ਨੇ ਜੀ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਰੇਖੀ ਸਾਹਿਬ, ਇਹ ਦਿੰਦੇ ਤੋਂ ਲੇਕਿਨ ਇਹਦੀ ਸੰਭਾਲ ਨਹੀਂ ਹੁੰਦੀ ਅਕਸਰ ਅਸੀਂ ਵੀ ਦੇਖਿਆ।
ਮੈਂ ਦੱਸਦਾ ਜੀ ਸੰਭਾਲ ਦੀ ਵੀ ਦੇਖੋ, ਇਹ ਨਾ ਸੰਭਾਲ ਦੇ ਨਾਲ ਨਾਲ ਇਹ ਰਿਪੇਅਰ ਵੀ ਕਈ ਵਾਰੀ ਕਰ ਜਾਂਦੇ ਨੇ ਜੀ। ਤੀਸਰੀ ਜਿਹੜੀ ਗੱਲ ਹੈ ਨਾਲ ਹੀ ਮੈਂ ਤੁਹਾਨੂੰ ਦੱਸਦਾ, ਸਾਡੇ ਕੋਲੇ ਸਟੋਰ ਦੇ ਵਿੱਚ ਅਸੀਂ ਆਪਣੇ ਲੈਵਲ ਦੇ ਉੱਤੇ ਵੈਲਡਰ ਵੀ ਲਾਇਆ ਹੋਇਆ, ਵੈਲਡਰ ਵਾਲੇ ਨੂੰ ਉਹਨੂੰ ਸਮਾਨ ਵੀ ਦਿੱਤਾ ਹੋਇਆ ਜੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਨਾਲ ਦੀ ਨਾਲ ਅਸੀਂ ਰਿਪੇਅਰਾਂ ਵੀ ਕਰਾਈ ਚੱਲੀਏ, ਕਰਦੇ ਰਹਿੰਦੇ ਹਾਂ ਜੀ ਅਸੀਂ।
ਜਨਹਿੱਤ ਸਮਿਤੀ ਵੱਲੋਂ ਸਮੇਂ-ਸਮੇਂ 'ਤੇ ਜਦੋਂ ਵੀ ਲੋੜ ਪੈਂਦੀ ਹੈ, ਚਾਹੇ ਰਜਿੰਦਰਾ ਹਸਪਤਾਲ ਹੋਵੇ ਜਾਂ ਕੋਈ ਹੋਰ ਸੰਸਥਾਨ ਹੋਵੇ, ਉਹ ਸੇਵਾ ਹਮੇਸ਼ਾ ਕਰਦੇ ਰਹਿੰਦੇ ਨੇ। ਅੱਜ ਜਨਹਿੱਤ ਸਮਿਤੀ ਵੱਲੋਂ 3 ਸਟ੍ਰੈਚਰ ਅਤੇ ਇੱਕ ਵੀਲ ਚੇਅਰ ਦਿੱਤੀ ਗਈ ਹੈ। ਰਜਿੰਦਰਾ ਹਸਪਤਾਲ ਦੇ ਪ੍ਰਸ਼ਾਸਨ ਵੱਲੋਂ ਨੂੰ ਇਹ ਘਾਟ ਨਜ਼ਰ ਆ ਰਹੀ ਸੀਗੀ ਅਤੇ ਉਹਨਾਂ ਨੇ ਜਨਹਿੱਤ ਸਮਿਤੀ ਨੂੰ ਇਹ ਬੇਨਤੀ ਕੀਤੀ ਅਤੇ ਜਨਹਿੱਤ ਸਮਿਤੀ ਦੇ ਪ੍ਰਧਾਨ ਸ੍ਰੀ ਐਸ ਕੇ ਗੌਤਮ ਜੀ ਅਤੇ ਜਨਰਲ ਸਕੱਤਰ ਸ੍ਰੀ ਵਿਨੋਦ ਸ਼ਰਮਾ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ, ਛਾਬੜਾ ਜੀ, ਮੈਡਮ ਸਾਹੀਵਾਲ ਅਤੇ ਬਾਕੀ ਸਾਰੀ ਟੀਮ ਵੱਲੋਂ ਇਹ ਜਿਹੜੀ ਹੈਗੀ ਹੈ ਸੇਵਾ ਮੁਹੱਈਆ ਕਰਵਾਈ ਗਈ ਹੈ। ਜਨਹਿੱਤ ਸਮਿਤੀ ਇੱਕ ਅਜਿਹੀ ਸਮਿਤੀ ਹੈ ਜਿਹੜੀ ਸਮੁੱਚੇ ਖੇਤਰਾਂ 'ਚ ਕੰਮ ਕਰ ਰਹੀ ਹੈ, ਵਾਤਾਵਰਨ ਦੇ ਖੇਤਰ 'ਚ ਕੰਮ ਕਰ ਰਹੀ ਹੈ, ਸਿਹਤ ਦੇ ਖੇਤਰ 'ਚ ਕੰਮ ਕਰ ਰਹੀ ਹੈ, ਸਿੱਖਿਆ ਦੇ ਖੇਤਰ 'ਚ ਕੰਮ ਕਰ ਰਹੀ ਹੈ, ਜ਼ਰੂਰਤਮੰਦਾਂ ਦੇ ਰਾਸ਼ਨ ਦੇ ਖੇਤਰ 'ਚ ਕੰਮ ਕਰ ਰਹੀ ਹੈ, ਜ਼ਰੂਰਤਮੰਦਾਂ ਨੂੰ ਦਵਾਈਆਂ ਦੇ ਖੇਤਰ 'ਚ ਕੰਮ ਕਰ ਰਹੀ ਹੈ। ਮੈਂ ਜਿੰਨੀ ਤਾਰੀਫ ਕਰਾਂ ਉਨੀ ਘੱਟ ਹੈ ਅਤੇ ਮੈਂ ਜਨਹਿੱਤ ਸਮਿਤੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਸਮੇਂ-ਸਮੇਂ 'ਤੇ ਜ਼ਰੂਰਤਮੰਦਾਂ ਦੀ ਜਿਹੜੀ ਹੈਗੀ ਹੈ ਉਹ ਸੇਵਾ ਕਰਦੇ ਨੇ। ਧੰਨਵਾਦ।
ਬਲਜਿੰਦਰ, ਅਕਸਰ ਜੀ ਮੰਗਦੇ ਆ, ਲੇਕਿਨ ਇਹ ਜਨਹਿੱਤ ਸਮਿਤੀ ਵੱਲੋਂ ਦਿੱਤੇ, ਲੇਕਿਨ ਇਹਦੀ ਸੰਭਾਲ ਨਹੀਂ ਹੁੰਦੀ। ਆਪਾਂ ਵੀ ਦੇਖਦੇ ਆ ਕਈ ਦੇ ਕੋਈ ਹੈ ਨਹੀਂ, ਲੱਤ ਨਹੀਂ ਹੈ ਕਿਸੇ ਦਾ, ਕੁਛ ਨਹੀਂ ਹੈ।
ਤੁਸੀਂ ਬਹੁਤ ਵਧੀਆ ਸਵਾਲ ਕੀਤਾ ਅਤੇ ਹੁਣੇ ਤੁਸੀਂ ਰੇਖੀ ਸਾਹਿਬ ਨੂੰ, ਡਾਕਟਰ ਸਾਹਿਬ ਤੋਂ ਵੀ ਇਹ ਸਵਾਲ ਕੀਤਾ ਸੀਗਾ। ਉਹਨਾਂ ਨੇ ਕੋਸ਼ਿਸ਼ ਤਾਂ ਕੀਤੀ ਦੱਸਣ ਦੀ, ਪਰ ਇਹ ਜ਼ਰੂਰਤ ਹੈ ਇਸ ਗੱਲ ਦੀ ਕਿ ਜਿੰਨਾ ਸਮਾਨ ਆਵੇ ਉਹਦੇ ਸੰਭਾਲ ਕੇ ਜਿੰਨਾ ਜ਼ਿਆਦਾ ਦੇਰ ਤੱਕ ਚਲਾਇਆ ਜਾ ਸਕੇ ਉਨਾ ਜ਼ਿਆਦਾ ਵਧੀਆ। ਪਰ ਸਰਕਾਰੀ ਸੰਸਥਾਨ ਹੋਣ ਕਰਕੇ ਕਈ ਵਾਰ ਜਿਹੜੀ ਹੈਗੀ ਹੈ ਇਹ ਚੀਜ਼ ਅਣਗੌਲੀ ਹੋ ਜਾਂਦੀ ਹੈ। Thank you.
ਚਮਚ ਵੀ ਬੁਲਾ ਲਿਆ। ਇੱਕ ਮਿੰਟ, ਚਮਚ ਆ ਜਾਓ।
ਹਾਂਜੀ ਸਰ, ਆ ਜਾਓ।
ਆ ਗਏ।
ਹਾਂ,
ਹਾਂਜੀ ਸ਼ਰਮਾ ਜੀ, ਅੱਜ ਕੀ ਕੀ ਡੋਨੇਟ ਕੀਤਾ ਰਜਿੰਦਰਾ ਹਸਪਤਾਲ?
ਸਰ ਜੀ, ਅੱਜ ਮੈਂ ਵਿਨੋਦ ਸ਼ਰਮਾ ਜਨ ਸੰਮਤੀ ਤੋਂ, ਮੇਰੇ ਨਾਲ ਚਮਨ ਲਾਲ ਗਰਗ ਜੀ, ਸੁਰਿੰਦਰ ਛਾਬੜਾ ਜੀ, ਨਾਲ ਸਾਡੇ ਪਰਮਿੰਦਰ ਪਹਿਲਵਾਨ ਜੀ, ਬਲਜਿੰਦਰ ਸ਼ਰਮਾ ਜੀ, ਜਸਵੀਰ ਸਿੰਘ ਜੀ ਜਿਹੜੇ ਨਿਊਜ਼ ਇੰਡੀਆ ਦੇ ਚੈਨਲ 'ਤੇ ਹੈੱਡ ਹੈ, ਨਾਲ ਹੀ ਸਾਡੇ ਪ੍ਰਾਸ਼ਰ ਸਾਹਿਬ, ਮੈਡਮ ਅਮਰਜੀਤ ਸਾਹਿਬਾਲ, ਸਾਡੇ ਜੈਨ ਸਾਹਿਬ। ਅਤੇ ਅਸੀਂ ਅੱਜ ਇੱਥੇ ਤਿੰਨ ਸਟ੍ਰੈਚਰ ਅਤੇ ਇੱਕ ਵੀਲ ਚੇਅਰ ਦਿੱਤੀ ਹੈ ਜਿਹੜੀ ਡਿਮਾਂਡ ਸੀ, ਇੱਕ ਐਮਰਜੈਂਸੀ, ਇੱਕ ਆਊਟਡੋਰ ਦੇ ਵਿੱਚ, ਇੱਕ OPD ਵਾਸਤੇ ਅਸੀਂ ਦਿੱਤੇ ਆ। ਸਾਡੀ ਕੋਸ਼ਿਸ਼ ਹੁੰਦੀ ਰਹਿੰਦੀ ਹੈ। ਸਾਨੂੰ ਜਿਹੜੇ ਅੱਜ ਦੋ ਵੀਲ ਸਟ੍ਰੈਚਰ ਡੋਨੇਟ ਕੀਤੇ ਆ, ਸਾਡਾ ਇੱਕ ਸੰਜੇ ਗੋਇਲ CA, ਉਹਨਾਂ ਨੇ ਦਿੱਤੇ ਆ, ਇੱਕ ਸਾਨੂੰ ਸਟ੍ਰੈਚਰ ਸਾਡੇ ਆਪਣੇ ਸਾਡੇ ਮੰਜੂ ਗੁਪਤਾ ਜੀ, ਅਸ਼ੋਕ ਗੁਪਤਾ ਜੀ, ਉਹਨਾਂ ਨੇ ਦਿੱਤੇ ਆ। ਅਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਚਲੋ ਇੱਕ ਅਸੀਂ ਮੈਂ ਆਪਣੇ ਵੱਲੋਂ ਡੋਨੇਟ ਕੀਤਾ ਸੀ ਵੀ ਜਿੰਨਾ ਆਪਾਂ ਕੋਸ਼ਿਸ਼ ਕਰ ਸਕੀਏ। ਇੱਥੇ ਡਿਮਾਂਡ ਬੜੀ ਹੈ, ਇੱਥੇ ਮੇਨਟੇਨੈਂਸ ਘੱਟ ਹੈ। ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਪਰ ਜਦੋਂ ਮੌਕੇ 'ਤੇ ਪੇਸ਼ੈਂਟ ਨੂੰ ਮਿਲਦਾ ਨਹੀਂ ਹੈਗਾ ਕਿਉਂਕਿ ਟੁੱਟ ਜਾਂਦੀ ਹੈ, ਇੱਥੇ ਲੋਕ ਸੰਭਾਲਦੇ ਨਹੀਂ ਹੈਗੇ, ਜਿਹੜਾ ਇੱਥੇ ਸਟਾਫ ਹੈ ਉਹ ਕੋਸ਼ਿਸ਼ ਨਹੀਂ ਕਰਦਾ, ਜਿਹਨੂੰ ਲੋੜ ਆ ਵਿਚਾਰਾ ਫਿਰ ਬੜਾ ਤੜਫਦਾ ਰਹਿੰਦਾ। ਅਤੇ ਸਾਡੀ ਮੇਰਾ ਕੋਸ਼ਿਸ਼ ਹੁੰਦੀ ਹੈ ਵੀ ਜਿੰਨਾ ਅਸੀਂ ਰਿਪੇਅਰ ਵੀ ਕਰਾ ਕੇ ਦਈਏ। ਅਸੀਂ ਹੁਣ ਕੱਲ੍ਹ ਪਰਸੋਂ ਨੂੰ ਹੋਰ ਪਿੱਛੇ ਵੀ ਅਸੀਂ ਵੀਲਚੇਅਰ ਰਿਪੇਅਰ ਕਰਾ ਕੇ ਦਿੱਤੀਆਂ, ਹੁਣ ਸਟ੍ਰੈਚਰ ਵੀ ਅਸੀਂ ਦੁਬਾਰਾ ਰਿਪੇਅਰ ਕਰਾ ਕੇ ਦਾਂਗੇ ਇਹਨਾਂ ਨੂੰ।
ਸ਼ਰਮਾ ਜੀ, ਅਕਸਰ ਦੇਖਿਆ ਜਾਂਦਾ ਹੈ NGO ਵੱਲੋਂ ਨਾ ਦਿੱਤੇ ਜਾਂਦੇ ਆ, ਲੇਕਿਨ ਸਰਕਾਰਾਂ ਆਪਣੀ ਗੁਣਗਾਨ ਗਾਉਂਦੀ ਹੈ ਕਿ ਅਸੀਂ ਇਹ ਦਿੱਤਾ ਹੈ, ਤੇ ਇੱਕ ਸੰਭਾਲ ਨਹੀਂ ਹੁੰਦੀ ਇਹਨਾਂ ਦੀ।
ਸਰ, ਇਸ ਤਰ੍ਹਾਂ ਹੈ, ਸਾਡੀ ਕੋਸ਼ਿਸ਼ ਹੈ, ਸਰਕਾਰ ਨੇ ਆਪਣਾ ਕੰਮ ਕਰਨਾ, ਸੁਸਾਇਟੀਆਂ ਨੇ ਆਪਣਾ ਕੰਮ ਕਰਨਾ। ਸਾਡੀ ਕੋਸ਼ਿਸ਼ ਹੈ ਵੀ ਇੱਥੇ ਰਜਿੰਦਰਾ ਹੋਸਪਿਟਲ ਦੇ ਵਿੱਚ ਜੋ ਸਰਕਾਰ ਕਹਿੰਦੀ ਹੈ ਉਹਦੇ ਨਾਲੋਂ ਅਸੀਂ ਦੇਖਦੇ ਹਾਂ ਬਹੁਤ ਜ਼ਿਆਦਾ ਜ਼ਰੂਰਤ ਹੈ ਇੱਥੇ ਹੋਰ ਇੰਪਰੂਵਮੈਂਟ ਕਰਨ ਦੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ। ਇੰਪਰੂਵਮੈਂਟ ਹੋਈ ਹੈ, ਬਹੁਤ ਬੜੀ ਘੱਟ ਹੋਈ ਹੈ, ਕਿਉਂਕਿ ਇੱਥੇ ਹਰ ਸਟੇਟਾਂ ਤੋਂ ਬੰਦੇ ਆਉਂਦੇ ਆ, ਇੱਥੇ ਡਿਮਾਂਡ ਵੀ ਬੜੀ ਹੈ। ਇੱਕ ਇਹਦਾ ਵੀ ਇਹ ਹੋਸਪਿਟਲ ਬਹੁਤ ਵੱਡਾ ਹੈ, CT scan ਕਿੱਥੇ ਹੁੰਦਾ, ਐਕਸਰੇ ਕਿੱਥੇ ਹੁੰਦਾ, ਟੈਸਟ ਕਿੱਥੇ ਹੁੰਦਾ। ਉਹ ਆਉਣ ਜਾਣ ਦੇ ਵਿੱਚ ਵੀ ਜਿਹੜੀ ਇਹਦੀ ਮੇਨਟੇਨੈਂਸ ਹੈ, ਕਿਉਂਕਿ ਜਿਹੜੇ ਸਟ੍ਰੈਚਰ ਵਗੈਰਾ ਬਣੇ ਉਹਨਾਂ ਬੜੇ ਛੋਟੇ ਲਿਮਟਿਡ ਜਗ੍ਹਾ ਵਾਸਤੇ ਹੁੰਦਾ, ਸੜਕਾਂ ਵੀ ਨਹੀਂ ਆ, ਫਿਰ ਜਿਹੜੇ ਲੈ ਕੇ ਜਾਂਦੇ ਉਹ ਮਾਰਦੇ ਆ, ਟੁੱਟ ਜਾਂਦੀ ਹੈ। ਸਾਡੀ ਕੋਸ਼ਿਸ਼ ਹੈ ਵੀ ਮੈਕਸੀਮਮ ਇੱਥੇ ਅਸੀਂ ਮੈਡੀਸਨ ਦੀ ਵੀ ਹੈਲਪ ਕਰਦੇ ਹਾਂ, ਸਾਡੀ ਐਂਬੂਲੈਂਸ ਵੀ ਚੱਲ ਰਹੀ ਹੈ, ਸਾਡਾ ਇੱਥੇ ਹੋਰ ਵੀ ਅਸੀਂ ਵਾਰਡਾਂ 'ਚ ਵੀ ਜੋ ਕੋਸ਼ਿਸ਼ ਹੁੰਦੀ ਹੈ, ਇੱਥੇ ਸਰਾਂ ਉਹ ਵੀ ਅਸੀਂ ਮੇਨਟੇਨ ਕਰਦੇ ਹਾਂ। ਸਾਡੀ ਕੋਸ਼ਿਸ਼ ਹੈ, ਮੈਂ ਇਹ ਰਿਕੁਐਸਟ ਕਰਾਂਗਾ ਵੀ ਸਾਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਆ, ਚਾਹੇ ਹੋਸਪਿਟਲ ਦਾ, ਚਾਹੇ ਐਜੂਕੇਸ਼ਨ ਦਾ, ਚਾਹੇ ਪਲਾਂਟੇਸ਼ਨ ਦਾ, ਵੀ ਸਾਡੇ ਤੇ ਮੈਂਬਰ ਬਣੋ। ਜਿੰਨਾ ਅਮਾਊਂਟ ਡੋਨੇਟ ਕਰੋਗੇ ਉਸ ਤੋਂ ਅਸੀਂ ਜ਼ਿਆਦਾ ਖਰਚ ਕਰਾਂਗੇ ਅਤੇ ਲੋਕਾਂ ਦੀ ਹੈਲਪ ਕਰਾਂਗੇ।